ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਾਜ਼ਰ ਹੋਣਗੇ ਤੇ ਆਪਣਾ ਸਪਸ਼ਟੀਕਰਨ ਦੇਣਗੇ। ਤੇ ਕੀ ਸਹਿਜਧਾਰੀ ਸਿੱਖ ਨੂੰ ਅਕਾਲ ਤਖਤ ਸਾਹਿਬ ਤੇ ਸੱਦਿਆ ਜਾ ਸਕਦਾ ਹੈ ਤੇ ਸੀਐਮ ਮਾਨ ਨੂੰ ਅਕਾਲ ਤਖਤ ਸਾਹਿਬ ਤੇ ਜਥੇਦਾਰ ਵੱਲੋਂ ਮੁਆਫੀ ਦਿੱਤੀ ਜਾਊਗੀ ਜਾਂ ਫਿਰ ਕੋਈ ਸਜ਼ਾ ਲਗਾਈ ਜਾਊਗੀ, ਤੇ ਇਸ ਮਾਮਲੇ ਦਾ 328 ਲਾਪਤਾ ਸਰੂਪਾਂ ਦੇ ਨਾਲ ਕੀ ਸਬੰਧ ਹੈ ਤੇ 2027 ਚੋਣਾਂ ਤੇ ਇਸ ਦਾ ਘਟਨਾ ਦਾ ਕੀ ਅਸਰ ਪਏਗਾ, ਇਸ ਪੂਰੇ ਵਿਸ਼ੇ ਦੇ ਮੁਤਲਕ ਗੱਲਬਾਤ ਕਰਾਂਗੇ। ਅੱਜ ਸਾਡੇ ਨਾਲ ਫੋਨ ਲਾਈਨ ਤੇ Rajiv Gandhi National University of Law ਦੇ ਡਾਕਟਰ ਨਰਿੰਦਰ ਸਿੰਘ ਫੋਨ ਲਾਈਨ ਤੇ ਮੌਜੂਦ ਨੇ। ਡਾਕਟਰ ਸਾਹਿਬ ਨਾਲ ਵਿਚਾਰ ਚਰਚਾ ਕਰਨ ਤੋਂ ਪਹਿਲਾਂ ਅਸੀਂ ਦਰਸ਼ਕਾਂ ਨੂੰ ਇੱਕ ਸਵਾਲ ਕਰਦੇ ਹਾਂ ਕਿ ਜਿਹੜਾ CM Bhagwant Mann ਨੂੰ ਅਕਾਲ ਤਖਤ ਸਾਹਿਬ ਤੇ ਸੱਦਿਆ ਗਿਆ ਹੈ, ਉਹ ਤੁਹਾਨੂੰ ਸਹੀ ਲੱਗਦਾ ਜਾਂ ਨਹੀਂ? ਕਮੈਂਟ ਕਰਕੇ ਤੁਸੀਂ ਆਪਣੀ ਪ੍ਰਤੀਕਿਰਿਆ ਜ਼ਰੂਰ ਦਿਓ। ਤੇ ਹੁਣ ਡਾਕਟਰ ਸਾਹਿਬ, ਮੈਂ ਤੁਹਾਡਾ nidar punjabi media ਤੇ ਸਵਾਗਤ ਕਰਦਾ। ਜੀ ਆਇਆਂ ਨੂੰ ਜੀ।
ਨੀਡਰ ਪੰਜਾਬ ਤੇ ਨੀਡਰ ਪੰਜਾਬ ਦੇ ਸਰੋਤਿਆਂ ਨੂੰ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾ ਸਵਾਲ ਇਹੀ ਹੈ ਜਿਹੜਾ ਹਰੇਕ ਕਹਿ ਲਈਏ ਕਿ ਸਿੱਖ ਦੇ ਮਨ ਦੇ ਵਿੱਚ ਵੀ ਆ ਰਿਹਾ ਤੇ ਪੰਜਾਬੀਆਂ ਦੇ ਮਨ ਦੇ ਵਿੱਚ ਵੀ ਆ ਰਿਹਾ ਹੈ ਕਿ ਜਿਹੜਾ ਇੱਕ ਸਹਿਜਧਾਰੀ ਸਿੱਖ ਹੁੰਦਾ ਹੈ, ਉਸ ਨੂੰ ਰਹਿਤ ਮਰਿਆਦਾ ਮੁਤਾਬਕ ਅਕਾਲ ਤਖਤ ਸਾਹਿਬ ਤੇ ਸੱਦਿਆ ਜਾ ਸਕਦਾ ਹੈ ਜਾਂ ਨਹੀਂ?
ਪਹਿਲੀ ਗੱਲ ਤਾਂ ਆਪਾਂ ਗੱਲ ਕਰ ਰਹੇ ਹਾਂ ਤੇ ਜਦੋਂ ਗੁਰੂ ਗ੍ਰੰਥ ਸਾਹਿਬ ਦੇ ਹੁਣ ਆਪਾਂ ਪਹਿਲਾਂ ਪਾਵਨ ਸਰੂਪਾਂ ਦੀ ਵੀ ਗੱਲ ਕੀਤੀ ਹੈ ਤੇ ਜਿਹੜੇ ਗਾਇਬ ਹੋਣ ਦਾ ਇਸ਼ੂਜ਼ ਹੈ, ਬਹੁਤ ਵੱਡਾ ਇਸ਼ੂ ਬਣਿਆ ਹੋਇਆ।
ਜੀ। ਜੀ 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 ਜੀ।
ਤੇ ਉਸ ਤੋਂ ਪਹਿਲਾਂ ਤੇ ਆਪਾਂ ਬਰਗਾੜੀ ਤੇ ਬਹਿਬਲ ਕਲਾਂ ਦੀ ਬੇਅਦਬੀ ਦੇ ਇਸ਼ੂਜ਼ ਦੀ ਵੀ ਆਪਾਂ ਥੋੜ੍ਹਾ ਜ਼ਿਕਰ ਕਰਾਂਗੇ ਇਹਦੇ ਵਿੱਚ ਇਸ਼ੂ ਦੇ।
ਜੀ ਜੀ।
ਤੇ ਹੁਣ ਰੀਸੈਂਟਲੀ ਜਿਹੜੀ ਗੱਲ ਆਈ ਹੈ ਵੀ ਉਹਨਾਂ ਨੇ ਆਪਾਂ ਨੇ ਕਹਿ ਰਹੇ ਹਾਂ ਵੀ ਦੋ ਚੀਜ਼ਾਂ ਹੋ ਗਈਆਂ, ਦੋਨੋਂ ਸਰਵ ਉੱਚ ਅਹੁਦੇ ਹੈ। ਇੱਕ ਤਾਂ ਜਦੋਂ ਆਪਾਂ ਕੰਸਟੀਟਿਊਸ਼ਨ ਦੇ ਨਜ਼ਰੀਏ ਤੋਂ ਦੇਖਦੇ ਹਾਂ ਤਾਂ CM ਦਾ ਅਹੁਦਾ ਜਿਹੜਾ ਚੀਫ ਮਿਨਿਸਟਰ ਦਾ ਅਹੁਦਾ ਕਿਸੇ ਸਟੇਟ ਦੇ ਵਿੱਚ ਬਹੁਤ ਵੱਡਾ ਉੱਚ ਅਹੁਦਾ ਹੈ। ਤੇ ਜਦੋਂ ਆਪਾਂ ਧਾਰਮਿਕ ਮਾਮਲਿਆਂ ਦੇ ਵਿੱਚ ਗੱਲ ਕਰਦੇ ਹਾਂ ਤੇ ਫਿਰ ਅਕਾਲ ਤਖਤ ਦੇ ਅਹੁਦੇ ਤੋਂ ਵੱਡਾ ਕੋਈ ਅਹੁਦਾ ਨਹੀਂ ਹੈਗਾ ਸਿੱਖਾਂ ਦੇ ਵਿੱਚ, ਜਿੱਥੇ ਵੀ ਪੂਰੇ ਵਰਲਡ ਦੇ ਵਿੱਚ ਸਿੱਖ ਕੋਈ ਵਸ ਰਿਹਾ
ਜੀ।
ਤੇ ਦੋਨੋਂ ਅਹੁਦੇ ਸਰਵ ਉੱਚ ਨੇ। ਹੁਣ ਕਈ ਵਾਰ ਮਤਲਬ ਇਹਨਾਂ ਦੇ ਵਿੱਚ ਵੀ ਚੱਲ ਰਿਹਾ ਹੈ ਤੇ ਜਿਵੇਂ ਬਲਤੇਜ ਸਿੰਘ ਪੰਨੂ ਦਾ ਪਹਿਲਾਂ ਬਿਆਨ ਆਇਆ ਸੀਗਾ ਵੀ ਇੱਕ ਸਿੱਖ ਨੂੰ ਪੰਜਾਬ ਨੇ ਮੌਕੇ ਦੇ CM ਨੂੰ ਤੇ ਮਤਲਬ ਜਿਹੜਾ ਬੁਲਾਉਣਾ, ਠੀਕ ਹੈ, ਉਹਦੇ ਤੇ ਵੀ ਸਵਾਲ ਖੜੇ ਕੀਤੇ ਸੀਗੇ ਵੀ ਇਹ ਮਤਲਬ ਵੀ ਉਹਨਾਂ ਨੇ ਕਿਹਾ ਵੀ ਏਡੇ ਵੱਡੇ ਅਹੁਦੇ ਨੂੰ ਬੁਲਾਉਣਾ ਮਤਲਬ ਇੱਕ ਮੰਦਭਾਗਾ ਹੈ।
ਜੀ।
ਪਰ ਜਦੋਂ ਕਿ ਪੰਥਕ ਰਵਾਇਤਾਂ ਦੇ ਮੁਤਾਬਕ ਵੀ ਹੁਣ ਤੱਕ ਜਿੰਨਿਆਂ ਨੂੰ ਵੀ ਬੁਲਾਇਆ ਗਿਆ ਉੱਥੇ ਸਿਰਫ ਸਾਬਤ ਸੂਰਤ ਸਿੱਖ ਨੂੰ ਹੀ ਉੱਥੇ ਮਤਲਬ ਤਲਬ ਕੀਤਾ ਜਾਂਦਾ ਜਦੋਂ ਵੀ ਆਪਾਂ ਅਕਾਲ ਤਖਤ ਦੇ ਮੂਹਰੇ ਕਿਸੇ ਨੂੰ ਬੁਲਾਇਆ ਜਾਂਦਾ। ਤੇ ਪਹਿਲੀ ਵਾਰ ਹੋ ਰਿਹਾ ਤੇ ਜਦੋਂ ਆਪਾਂ ਗੱਲ ਕਹਿ ਰਹੇ ਹਾਂ ਵੀ ਕਿਸੇ ਸਹਿਜਧਾਰੀ ਸਿੱਖ ਨੂੰ ਮਤਲਬ ਉੱਥੇ ਬੁਲਾਇਆ ਜਾ ਰਿਹਾ, ਉਹ ਮੌਕੇ ਦਾ CM ਹੈ ਭਗਵੰਤ ਮਾਨ ਜੀ। ਤੇ ਪਰ ਉਹਨਾਂ ਨੇ ਫਿਰ ਵੀ ਜਿਹੜੀ ਹੈ ਵੀ ਉਹਨਾਂ ਦੇ ਜਿਹੜਾ ਸੱਦੇ ਨੂੰ ਕਹਿੰਦੇ ਵੀ ਅਸੀਂ ਨੇ ਮਤਲਬ ਹੈ ਵੀ ਪ੍ਰਵਾਨਿਤ ਕੀਤਾ, ਇੱਕ ਨਿਮਾਣੇ ਸਿੱਖ ਵਜੋਂ ਅਕਾਲ ਤਖਤ ਦੇ ਵਿੱਚ ਪੇਸ਼ ਹੋਵਾਂਗਾ, ਭਗਵੰਤ ਮਾਨ ਜੀ ਨੇ ਕਿਹਾ ਤੇ CM ਨੇ ਸਾਡੇ ਪੰਜਾਬ ਦੇ। ਤੇ ਅਕਾਲ ਤਖਤ ਤੋਂ ਆਇਆ ਜਿਹੜਾ ਵੀ ਆਦੇਸ਼ ਹੈ ਉਹ ਕਹਿੰਦਾ ਸਿਰ ਮੱਥੇ ਪ੍ਰਵਾਨ ਹੈ ਤੇ ਅਸੀਂ ਨੰਗੇ ਪੈਰੀ ਉੱਥੇ ਪੇਸ਼ ਹੋਵਾਂਗੇ।
ਤੇ ਅਕਾਲ ਤਖਤ ਸਾਹਿਬ ਦੇ ਮੇਰੇ ਤੇ ਮੇਰੇ ਪਰਿਵਾਰ ਦੇ ਲਈ ਉਹਨਾਂ ਨੇ ਨਾਲ ਇਹ ਵੀ ਕਿਹਾ ਕਿ ਉਹ ਹਮੇਸ਼ਾ ਹੀ ਸਰਵਉੱਚ ਹੈ ਤੇ ਸਰਵਉੱਚ ਹੀ ਰਹੂਗਾ।
ਜੀ ਜੀ।
ਤੇ ਹੁਣ ਅਗਲੀ ਗੱਲ ਚੱਲ ਰਹੀ ਹੈ ਵੀ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਵੈਸੇ ਵੀ ਦੌਰਾ ਨਿਸ਼ਚਿਤ ਸੀਗਾ। ਪਹਿਲਾਂ ਉਹਨਾਂ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ 15 ਤਰੀਕ ਨੂੰ ਜਾਣਾ ਸੀ ਤੇ ਉਸ ਕਨਵੋਕੇਸ਼ਨ ਦੇ ਰਿਗਾਰਡਿੰਗ ਵੀ ਹੈ, ਤੇ ਉੱਥੇ ਮਤਲਬ ਆਪਣੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਜੀ ਨੇ ਵੀ ਆਉਣਾ ਹੈ, ਮਹਾਮਹਿਮ ਜੀ।
ਜੀ। ਜੀ।
ਤੇ ਹੁਣ ਜਦੋਂ ਉੱਥੇ ਗੱਲ ਚੱਲ ਰਹੀ ਹੈ ਵੀ ਹੁਣ ਉਹ ਕਹਿੰਦੇ ਵੀ ਉਹ ਪ੍ਰੋਗਰਾਮ ਕੈਂਸਲ ਕਰਕੇ ਤੇ ਅਸੀਂ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਆਵਾਂਗੇ, ਇੱਕ ਨਿਮਾਣੇ ਸਿੱਖ ਵਜੋਂ ਪੇਸ਼ ਹੋਵਾਂਗੇ। ਤੇ ਮੁੱਖ ਮੰਤਰੀ ਨੇ ਜਦੋਂ ਅਕਾਲ ਤਖਤ ਸਾਹਿਬ ਤੇ ਸਿੱਖ ਦੇ ਲਈ ਦੇਖ ਕੇ ਉਹਨਾਂ ਨੇ ਨਾਲ ਇਹ ਵੀ ਕਿਹਾ ਵੀ ਸਿਰਫ ਮੇਰੇ ਲਈ ਨਹੀਂ ਹੈ, ਵੀ ਹਰ ਸਿੱਖ ਦੇ ਲਈ ਅਕਾਲ ਤਖਤ ਸਾਹਿਬ ਹੈ ਜਿਹੜਾ ਉਹ ਇੱਕ ਪਵਿੱਤਰ ਸਥਾਨ ਹੈ। ਤੇ ਉਹਨਾਂ ਨੇ ਇਹ ਵੀ ਕਿਹਾ ਵੀ ਅਕਾਲ ਤਖਤ ਸਾਹਿਬ ਤੋਂ ਜੋ ਵੀ ਆਇਆ ਆਦੇਸ਼ ਹੈ ਤੇ ਮੇਰੇ ਤੇ ਮੇਰੇ ਪਰਿਵਾਰ ਦੇ ਲਈ ਹਮੇਸ਼ਾ ਹੀ ਸਰਵਉੱਚ ਹੈ ਤੇ ਸਰਵਉੱਚ ਰਹੂਗਾ, ਤੇ ਹਰ ਆਦੇਸ਼ ਨੂੰ ਮੈਂ ਪੂਰੇ ਸਨਮਾਨ ਦੇ ਨਾਲ ਕਹਿੰਦੇ ਵੀ ਸਵੀਕਾਰ ਕਰੂੰਗਾ ਤੇ ਉਹਨਾਂ ਦੀ ਪਾਲਣਾ ਵੀ ਕਰੂੰਗਾ। ਹੁਣ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਹੈ ਕੁਲਦੀਪ ਸਿੰਘ ਗੜਗੱਜ ਜੀ ਨੇ, ਤੇ ਉਹਨਾਂ ਨੇ ਪਹਿਲਾਂ ਵੀ ਜਿਵੇਂ ਆਪਾਂ ਗੱਲ ਕੀਤੀ ਸੀਗੀ ਤੇ ਇੱਕ ਦਮਦਮਾ ਸਾਹਿਬ ਦੇ ਜਥੇਦਾਰ ਸੀਗੇ ਸਿੰਘ ਸਾਹਿਬ ਤੇ ਗਿਆਨੀ ਟੇਕ ਸਿੰਘ ਧਨੌਲਾ ਸੀਗੇ, ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਦੇ ਵਿੱਚ ਇਹਨਾਂ ਨੇ ਕਿਹਾ ਸੀ ਵੀ ਭਗਵੰਤ ਮਾਨ ਜੀ ਨੂੰ ਅਕਾਲ ਤਖਤ ਸਾਹਿਬ ਤੋਂ ਮਰਿਆਦਾ ਤੇ ਅਧਿਕਾਰ ਨੂੰ ਚੁਣੌਤੀ ਦੇਣ ਦੇ ਲਈ ਤਲਬ ਕੀਤਾ ਗਿਆ, ਕਿਉਂਕਿ ਭਗਵੰਤ ਮਾਨ ਜੀ ਨੇ ਅਕਾਲ ਤਖਤ ਸਾਹਿਬ ਦੀ ਮਰਿਆਦਾ ਤੇ ਉਹਨਾਂ ਦੇ ਅਧਿਕਾਰਾਂ ਨੂੰ ਚੁਣੌਤੀ ਦਿੱਤੀ ਹੈ, ਇਸ ਕਰਕੇ ਤਲਬ ਕੀਤਾ ਜਾ ਰਿਹਾ।
ਜੀ ਜੀ। ਜੀ।
ਤੇ 15 ਜਨਵਰੀ ਨੂੰ ਨਿੱਜੀ ਰੂਪ ਦੇ ਵਿੱਚ ਉਹ ਪੇਸ਼ ਹੋਣ ਦੇ ਲਈ ਉਹਨਾਂ ਨੇ ਗੱਲ ਕੀਤੀ ਹੈ। ਤੇ ਹੁਣ ਚੱਲ ਰਹੀ ਹੈ ਵੀ ਰਵਾਇਤਾਂ ਦੀ ਗੱਲ ਵੀ ਬੁਲਾਇਆ ਜਾਣਾ ਸਹੀ ਹੈ ਜਾਂ ਨਹੀਂ ਹੈ, ਮਤਲਬ ਇਹਦੇ ਉੱਤੇ ਜਿਹੜੇ ਸਵਾਲ ਹੈ ਉਹ ਸਾਰੇ ਉਸੇ ਤਰ੍ਹਾਂ ਕਾਇਮ ਨੇ ਜਿਸ ਤਰ੍ਹਾਂ ਤੁਸੀਂ ਮੈਨੂੰ ਕੀਤੇ ਕਿ ਪਹਿਲੀ ਵਾਰ ਤਾਂ ਇਹ ਹੈ ਵੀ ਸਹਿਜਧਾਰੀ ਸਿੱਖ ਨੂੰ ਪਹਿਲੀ ਵਾਰ ਬੁਲਾਇਆ ਜਾ ਰਿਹਾ। ਇਸ ਤੋਂ ਪਹਿਲਾਂ ਤੇ ਆਪਣੇ ਰਾਸ਼ਟਰਪਤੀ ਰਹੇ ਗਿਆਨੀ ਜ਼ੈਲ ਸਿੰਘ ਜੀ, ਤੇ ਜਦੋਂ ਕਿ 1984 ਦਾ ਇੰਸੀਡੈਂਟ ਹੋਇਆ ਸੀਗਾ ਤੇ ਉਸ ਟਾਈਮ ਦੇ ਵਿੱਚ ਦਰਬਾਰ ਸਾਹਿਬ ਦੇ ਵਿੱਚ ਉਹਨਾਂ ਨੂੰ ਵੀ ਤਲਬ ਕੀਤਾ ਗਿਆ ਸੀਗਾ ਵੀ ਤੁਸੀਂ ਜਿਹੜੀ ਇਸ ਮਰਿਆਦਾ ਨੂੰ ਕਾਇਮ ਨਹੀਂ ਰੱਖ ਸਕੇ ਹੈਗੇ ਸਿੱਖੀ ਸਰੂਪ ਹੋਣ ਦੇ ਨਾਤੇ, ਤੇ ਤੁਸੀਂ ਕੋਈ ਰੋਸ ਪ੍ਰਗਟ ਵੀ ਨਹੀਂ ਕੀਤਾ ਸਰਕਾਰ ਦੇ ਨਾਲ, ਠੀਕ ਹੈ, ਉਹਨਾਂ ਨੂੰ ਵੀ ਤਲਬ ਕੀਤਾ ਗਿਆ ਸੀ। ਉਸ ਸਮੇਂ ਦੇ ਦਰਮਿਆਨ ਉਹਨਾਂ ਦਾ ਜਿਹੜਾ ਨਿੱਜੀ ਸੈਕਟਰੀ ਸੀਗਾ ਉਹ ਤਰਲੋਚਨ ਸਿੰਘ, ਜਿਹੜਾ ਸਿੱਖ ਮਾਈਨੋਰਿਟੀ ਕਮਿਸ਼ਨ ਦੇ ਹੈੱਡ ਰਹਿ ਚੁੱਕੇ ਨੇ ਹੁਣ ਐਟ ਪ੍ਰੈਜ਼ੈਂਟ, ਉਸ ਟਾਈਮ ਦੇ ਵਿੱਚ ਉਹਨਾਂ ਦੇ ਸਿਆਸੀ ਜਿਹੜਾ ਸਕੱਤਰ ਸੀ।
ਜੀ ਜੀ।
ਠੀਕ ਹੈ, ਉਹਨਾਂ ਉਹ ਆਏ ਸੀਗੇ ਵੀ ਰਾਸ਼ਟਰਪਤੀ ਗਿਆਨੀ ਜ਼ੈਲ ਸਿੰਘ ਜੀ ਆਪ ਨਹੀਂ ਆਏ ਸੀ। ਇਸ ਤੋਂ ਇਲਾਵਾ ਦੋ CM ਨੂੰ ਪਹਿਲਾਂ ਵੀ ਮਤਲਬ ਤਲਬ ਕਰਨ ਦੇ ਲਈ ਦਰਬਾਰ ਸਾਹਿਬ ਤੋਂ ਜਿਹੜਾ ਹੁਕਮਨਾਮਾ ਜਾਰੀ ਹੋਇਆ, ਤੇ ਇੱਕ ਰਹੇ ਸੀ ਦਰਬਾਰਾ ਸਿੰਘ, ਗੁਰੂ ਦਰਬਾਰਾ ਸਿੰਘ ਜੀ, ਠੀਕ ਹੈ ਜੀ, ਤੇ ਉਹਨਾਂ ਨੂੰ ਵੀ ਇੱਕ ਇੰਸੀਡੈਂਟ ਦੇ ਰਿਗਾਰਡਿੰਗ ਤੇ ਉਹਨਾਂ ਨੂੰ ਬੁਲਾਇਆ ਗਿਆ ਸੀਗਾ ਤੇ ਉਹ ਖੁਦ ਸ਼ਾਮਿਲ ਨਹੀਂ ਹੋਏ। ਫਿਰ ਉਸ ਤੋਂ ਬਾਅਦ ਸੁਰਜੀਤ ਸਿੰਘ ਬਰਨਾਲਾ ਜੀ ਪੰਜਾਬ ਦੇ CM ਬਣੇ, ਉਹਨਾਂ ਨੂੰ ਵੀ ਬੁਲਾਇਆ ਗਿਆ ਸੀਗਾ ਤੇ ਉਹ ਵੀ ਅਕਾਲ ਤਖਤ ਦੇ ਸਾਹਮਣੇ ਪੇਸ਼ ਨਹੀਂ ਹੋਏ ਸੀ।
ਹਾਂ, ਇਸ ਤੋਂ ਇੱਕ ਪੁਰਾਣੀ ਘਟਨਾ ਹੋਰ ਜ਼ਰੂਰ ਹੈ ਵੀ ਅਕਾਲ ਤਖਤ ਤੇ ਅਕਾਲੀ ਫੂਲਾ ਸਿੰਘ ਸੀਗੇ, ਸ਼ੇਰੇ ਪੰਜਾਬ ਰਣਜੀਤ ਸਿੰਘ ਦਾ ਦੌਰ ਸੀਗਾ, ਤੇ ਉਹਨਾਂ ਨੇ ਸ਼ੇਰੇ ਪੰਜਾਬ ਨੂੰ ਵੀ ਤਲਬ ਕੀਤਾ ਸੀ। ਸ਼ੇਰੇ ਪੰਜਾਬ ਵੀ ਖੁਦ ਨੰਗੇ ਪੈਰੀਂ ਚੱਲ ਕੇ ਆਇਆ। ਜਿਹਨੂੰ ਆਪਾਂ ਸ਼ੇਰੇ ਪੰਜਾਬ ਦਾ ਨਾਂ ਜਦੋਂ ਆਉਂਦਾ, ਸ਼ੇਰੇ ਪੰਜਾਬ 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 ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰ ਰਹੇ
ਜੀ ਜੀ।
ਵੀ ਇਹ ਦੂਸਰੇ ਵਾਰ ਹੋਊਗਾ ਅਗਰ ਕੋਈ ਮੁੱਖ ਮੰਤਰੀ ਨੰਗੇ ਪੈਰ ਚੱਲ ਕੇ ਜਾਊਗਾ, ਤੇ ਜਿਹੜੀ ਹੈ ਇੱਕ ਸਿਆਸੀ ਜਿਹੜਾ ਦੇ ਵਿੱਚ ਜਿਵੇਂ ਗੱਲ ਚੱਲ ਰਹੀ ਹੈ ਤੇ ਚਰਚੇ ਚੱਲ ਰਹੇ ਨੇ ਕਿ ਕੋਈ ਮੌਕੇ ਦਾ ਹਾਕਮ ਜਿਹੜਾ ਨੰਗੇ ਪੈਰ ਚੱਲ ਕੇ ਜਾਏ, ਵੀ ਉਹ ਇੱਕ ਵੱਡੇ ਸਿੱਖ ਤੇ ਸਰਬੱਤ ਦੇ ਲਈ ਇੱਕ ਵੀ ਮਾਣ ਵਾਲੀ ਗੱਲ ਹੈ ਤੇ ਉਹਨਾਂ ਨੇ ਸੱਦਾ ਜਿਹੜਾ ਪ੍ਰਵਾਨ ਕੀਤਾ। ਪਰ ਹੁਣ ਜਦੋਂ ਆਪਾਂ ਗੱਲ ਕਰ ਰਹੇ ਹਾਂ ਵੀ ਇਹਦੇ ਸਿਆਸੀ ਮਾਇਨੇ ਕੀ ਹੋਣਗੇ, ਤੇ ਉਸ ਤੋਂ ਬਾਅਦ ਦੇ ਵਿੱਚ ਇਹ ਹੈ ਵੀ ਇੱਕ ਪਾਸੇ ਤਾਂ ਭਗਵੰਤ ਮਾਨ ਜੀ ਨੂੰ ਤਾਂ ਨੈਚੁਰਲ ਹੈ ਵੀ ਸਿੰਪਥੀ ਮਿਲੂਗੀ ਵੀ ਹਾਂ ਵੀ ਜੋ ਵੀ ਸੁਨੇਹਾ ਆਇਆ ਤੇ ਤੁਸੀਂ ਖਿੜੇ ਮੱਥੇ ਸਵੀਕਾਰ ਕਰਕੇ ਆਪਣੀ ਮਾਫੀ ਮੰਗ ਲਈ। ਪਰ ਬਾਅਦ ਦੇ ਵਿੱਚ ਜਿਹੜੇ ਦਰਬਾਰ ਸਾਹਿਬ ਦੇ ਉੱਥੇ ਬੈਠੇ ਆ, ਆਪਾਂ ਗੱਲ ਕਰ ਰਹੇ ਹਾਂ ਅਕਾਲ ਤਖਤ ਦੇ ਜਥੇਦਾਰ, ਸ਼੍ਰੋਮਣੀ ਕਮੇਟੀ, ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਨੂੰ ਸਵਾਲ ਵੀ ਚੁੱਕੇ ਜਾਣਗੇ ਵੀ ਇਹਦੇ ਵਿੱਚ ਕੋਈ ਸਾਬਤ ਸੂਰਤ ਜਿਹੜਾ ਸਿੱਖ ਵਾਲਾ ਮਸਲਾ ਹੈ ਨਾ, ਇਹਦੇ ਤੇ ਸਵਾਲ ਵੀ ਚੁੱਕੇ ਜਾਣਗੇ
ਜੀ ਜੀ।
ਵੀ ਸਹਿਜਧਾਰੀ ਸਿੱਖ ਨੂੰ ਅਸੀਂ ਮਤਲਬ ਅੱਜ ਤੱਕ ਇਤਿਹਾਸ ਦੇ ਵਿੱਚ ਕਦੇ ਵੀ ਉੱਥੇ ਤਲਬ ਨਹੀਂ ਕੀਤਾ ਗਿਆ, ਪਹਿਲੀ ਵਾਰ ਤਲਬ ਕੀਤਾ ਜਾ ਰਿਹਾ।
ਹੂੰ। ਜੀ।
ਇਹਦੇ ਵਿੱਚ ਜਿਹੜੀ ਹੁਣ ਆਪਾਂ ਗੱਲ ਕਰ ਰਹੇ ਸੀ ਸਿੱਖ ਪੋਲਿਟਿਕਸ ਦੇ ਵਿੱਚ ਕਿ ਇਨ ਫਿਊਚਰ ਦੇ ਵਿੱਚ ਇੱਕ ਕੁਐਸਚਨ ਰਾਈਜ਼ ਹੋਣਗੇ, ਤੇ ਸਿੱਖ ਪੋਲਿਟਿਕਸ ਦੀ ਗੱਲ ਕਰ ਰਹੇ ਹਾਂ ਆਪਾਂ, ਇੱਕ ਵਾਰਿਸ ਪੰਜਾਬ ਦੇ ਜਾਂ ਅਕਾਲੀ ਦਲ ਪੁਨਰ ਸੁਰਜੀਤੀ ਤੇ ਇੱਕ ਦੋ ਹੋਰ ਵੀ ਮੈਟਰ ਨੇ ਮੈਂ ਹੁਣ ਦੇਖ ਰਿਹਾ ਸੀਗਾ, ਤੇ ਉਹਦੇ ਵਿੱਚ ਵੀ ਉਹਨਾਂ ਨੂੰ ਬਾਅਦ ਵਿੱਚ ਸਵਾਲ ਪੁੱਛੇ ਜਾਣਗੇ ਕਿ ਤੁਸੀਂ ਕਿਸ ਅਧਿਕਾਰ ਦੇ ਰਾਹੀਂ ਪੰਥਕ ਮਰਿਆਦਾਵਾਂ ਤੋਂ ਉਲਟ ਇਹ ਜਿਹੜਾ ਆਦੇਸ਼ ਜਾਰੀ ਕੀਤਾ।
ਜੀ ਜੀ।
ਠੀਕ ਹੈ। ਤੇ ਇਹਦੇ ਵਿੱਚ ਜਿਵੇਂ ਹੁਣ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਅਕਾਲੀ ਦਲ ਪੁਨਰ ਸੁਰਜੀਤੀ ਵਾਲੇ, ਅੱਜ ਇੱਕ ਨਵਾਂ ਆਇਆ ਵੀ ਅਕਾਲੀ ਦਲ ਪੁਨਰ ਸੁਰਜੀਤੀ ਵਾਲਿਆਂ ਨੇ ਵੀ ਇਲੈਕਸ਼ਨ ਕਮਿਸ਼ਨ ਨੂੰ ਇੱਕ ਲੈਟਰ ਪਾਈ ਹੈ ਕਿ ਸਾਡਾ ਨਾਮ ਅਕਾਲੀ ਦਲ ਪੰਜਾਬ ਰੱਖਿਆ ਜਾਵੇ, ਅਕਾਲੀ ਦਲ ਪੁਨਰ ਸੁਰਜੀਤੀ ਨਾ ਰੱਖਿਆ ਜਾਵੇ।
ਜੀ। ਜੀ।
ਤੇ ਦੂਸਰਾ ਜਿਹੜਾ ਹੁਣ ਆਪਾਂ ਗੱਲ ਕਰ ਰਹੇ ਸੀ ਜਿਹੜਾ ਵੀ ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ SGPC ਦੀ ਜਿਹੜੀ ਪਹਿਲਾਂ ਵੀ ਦੋ ਟੁਕ ਆਈ ਸੀਗੀ, ਤੇ ਉਹਨੂੰ ਵੀ ਆਪਾਂ ਇਹਦੇ ਵਿੱਚ ਥੋੜ੍ਹਾ ਬਹੁਤਾ ਵਿੱਚ ਲੈ ਸਕਦੇ ਹਾਂ। ਪਰ ਹੁਣ ਉਹ ਆਪਣਾ
ਸਰ, ਆਪਾਂ ਉਹਨੂੰ ਜੋੜਨ ਤੋਂ ਪਹਿਲਾਂ ਮੇਰਾ ਇਹ ਵੀ ਇੱਕ ਸਵਾਲ ਹੈ ਜੀ ਕਿ ਜਿਵੇਂ ਆਪਾਂ ਇਹ ਵੀ ਚਰਚਾ ਚੱਲ ਰਹੀ ਹੈ ਕਿ ਉਹਨਾਂ ਨੂੰ ਮੁਆਫੀ ਦਿੱਤੀ ਜਾਊਗੀ ਜਾਂ ਕੋਈ ਧਾਰਮਿਕ ਸਜ਼ਾ ਲਗਾਈ ਜਾ ਸਕਦੀ ਹੈ, ਤੁਹਾਡੀ ਕੀ ਪ੍ਰੈਡਿਕਸ਼ਨ ਹੈ ਇਹਦੇ ਬਾਰੇ, ਕੀ ਹੋ ਸਕਦਾ ਹੈ?
ਮੇਰੇ ਅਕੋਰਡਿੰਗ ਤਾਂ ਇਹੀ ਹੈ ਵੀ ਜਦੋਂ ਵੀ ਆਪਾਂ ਅਕਾਲ ਤਖਤ ਦੇ ਵੱਲੋਂ ਵੀ ਕੋਈ ਵੀ ਕਿਸੇ ਵੀ ਨੂੰ ਉੱਚ ਅਹੁਦੇ ਅਧਿਕਾਰੀ ਦੀ ਤਲਬ ਕੀਤਾ ਜਾਂਦਾ ਹੈ, ਉਹਦੇ ਵਿੱਚ ਉਹਨਾਂ ਦੀ ਜਿਹੜੀ ਸਜ਼ਾ ਹੁੰਦੀ ਹੈ ਉਹ ਆਪਾਂ ਕਾਨੂੰਨੀ ਸਜ਼ਾ ਨਹੀਂ ਕਹਿੰਦੇ ਹੈਗੇ, ਇੱਕ ਧਾਰਮਿਕ ਸਜ਼ਾ ਹੁੰਦੀ ਹੈ ਕਿ ਜੋੜੇ ਝਾੜਨ ਦੀ ਸਜ਼ਾ ਲਗਾਈ ਜਾ ਸਕਦੀ ਹੈ, ਦਰਬਾਰ ਸਾਹਿਬ ਦੇ ਉੱਤੇ ਸਾਫ਼ ਸਫਾਈ ਦੀ ਕੋਈ ਸੇਵਾ ਲਗਾਈ ਜਾ ਸਕਦੀ ਹੈ।
ਜੀ ਜੀ।
ਠੀਕ ਹੈ।
ਹੂੰ।
ਤੇ ਉਹ ਖਿੜੇ ਮੱਥੇ ਅਗਰ ਸਵੀਕਾਰ ਕਰ ਜਾਂਦੇ ਨੇ ਤੇ ਉਹਦੇ ਨਾਲ ਆਪਣੇ ਪੰਥ ਦਾ ਜਿਹੜਾ ਰੁਤਬਾ ਤਾਂ ਬਰਕਰਾਰ ਰਹੇਗਾ ਹੀ ਰਹੇਗਾ, ਤੇ ਨੈਚੁਰਲ ਹੈ ਵੀ ਭਗਵੰਤ ਮਾਨ ਜੀ ਦਾ ਵੀ ਕੱਦ ਵਧੇਗਾ।
ਹੂੰ।
ਤੇ ਉਹਨਾਂ ਨੇ ਜਿਹੜੀ ਸੇਵਾ ਸਿਰ ਮੱਥੇ ਨਿਭਾਈ ਹੈ ਪਰ ਮੈਂ ਵੀ ਗੱਲ ਕਰ ਰਿਹਾ ਵੀ ਇਨ ਫਿਊਚਰ ਦੇ ਵਿੱਚ ਪਹਿਲੀ ਵਾਰ ਜਿਹੜਾ ਸਹਿਜਧਾਰੀ ਸਿੱਖ ਨੂੰ ਪੇਸ਼ ਹੋਣ ਦੇ ਕਾਰਨ ਨਾ ਉਹਨਾਂ ਦੇ ਸਵਾਲ ਵੀ ਚੁੱਕੇ ਜਾ ਸਕਦੇ।
ਜੀ। ਜੀ।
ਠੀਕ ਹੈ ਕਿ ਮੈਂ ਉਹ ਗੱਲ ਕਰ ਰਿਹਾ। ਬਾਕੀ ਹੈ ਕਿ ਸਾਰੇ ਸਿੱਖ ਹਾਂ, ਆਪਾਂ ਵੀ ਸਾਰੇ ਸਿੱਖ ਹਾਂ, ਕੋਈ ਚਾਹੇ ਸਹਿਜਧਾਰੀ ਸਿੱਖ ਹੈ ਚਾਹੇ ਕੋਈ ਵੀ ਹੈ, ਪਰ ਦਰਬਾਰ ਸਾਹਿਬ ਦੀ ਜਿਹੜੀ ਰਹਿਤ ਮਰਿਆਦਾ ਦੀ ਗੱਲ ਕਰਦੀ, ਪਹਿਲਾਂ ਪਾਵਨ ਜਿਹੜਾ ਪਵਿੱਤਰ ਜਿਹੜਾ ਸਿੱਖ ਨੂੰ ਦੇ ਤੌਰ ਤੇ ਉਹਨਾਂ ਨੂੰ ਕੰਸੀਡਰ ਕੀਤਾ ਜਾਂਦਾ ਸੀਗਾ, ਜਿਹੜਾ ਦਾੜ੍ਹੀ ਤੇ ਸਿੱਖ ਕੇਸ ਨਹੀਂ ਰੱਖਦਾ ਉਹਨੂੰ ਪਤਿਤ ਸਿੱਖ ਦੇ ਤੌਰ ਤੇ ਕਾਊਂਟਿੰਗ ਕੀਤਾ ਜਾਂਦਾ।
ਹੂੰ।
ਇਹ ਪਹਿਲੀ ਵਾਰ ਹੋਇਆ ਇਤਿਹਾਸ ਵਿੱਚ।
ਹੂੰ।
ਹਾਂ, ਮੈਂ ਨਾਲ ਤੁਹਾਨੂੰ ਇੱਕ ਗੱਲ ਜਿਹੜੀ ਕਿ ਬਹੁਤ ਇੱਕ ਇਤਿਹਾਸ ਵੀ ਸਿਰਜਿਆ ਜਾਊਗਾ ਨਾਲ, ਜਿਹੜੀ ਮੈਂ ਤੁਹਾਨੂੰ ਗੱਲ ਕੀਤੀ ਹੈ ਵੀ ਅਕਾਲੀ ਫੂਲਾ ਸਿੰਘ ਜੀ ਉੱਥੇ ਅਕਾਲ ਤਖਤ ਦੇ ਜਥੇਦਾਰ ਰਹੇ ਨੇ ਸ਼ੇਰੇ ਪੰਜਾਬ ਰਣਜੀਤ ਸਿੰਘ ਦੇ ਟਾਈਮ ਦੇ ਵਿੱਚ, ਜਦੋਂ ਸ਼ੇਰੇ ਪੰਜਾਬ ਨੂੰ ਤਲਬ ਕੀਤਾ ਗਿਆ ਸੀਗਾ ਤੇ ਅਕਾਲੀ ਫੂਲਾ ਜੀ ਦਾ ਵੀ ਮਤਲਬ ਕੱਦ ਬਹੁਤ ਜ਼ਿਆਦਾ ਵੱਧ ਗਿਆ ਸੀ।
ਜੀ। ਹੂੰ। ਹੂੰ।
ਤੇ ਉਸ ਤੋਂ ਬਾਅਦ ਵੀ ਜਦੋਂ ਮੌਜੂਦਾ ਦੇ ਇੱਕ ਬਾਦਸ਼ਾਹ ਆਪਾਂ ਕਹਿ ਸਕਦੇ ਹਾਂ ਕਿ ਬਾਦਸ਼ਾਹ ਦੇ ਟਾਈਮ ਸੀਗੇ, ਰਾਜਾ ਮਹਾਰਾਜਿਆਂ ਦਾ ਰੁਤਬਾ ਸੀ ਉਹਨਾਂ ਦਾ, ਤੇ ਉਸ ਟਾਈਮ ਦੇ ਵਿੱਚ ਸਿੱਖਾਂ ਦੀ ਆਬਾਦੀ ਸਿਰਫ 8% ਸੀ ਜਦੋਂ ਕੰਬਾਈਨਡ ਪੰਜਾਬ ਸੀਗਾ।
ਹੂੰ। ਹੂੰ।
ਉਹਦੇ ਵਿੱਚ ਆਪਾਂ ਕਹਿੰਦੇ ਹਾਂ ਅੱਜ ਮੌਜੂਦਾ ਪੰਜਾਬ, ਹਰਿਆਣਾ, ਹਿਮਾਚਲ, ਠੀਕ ਹੈ, ਈਵਨ ਕਿ ਪਾਕਿਸਤਾਨ, ਲਾਹੌਰ ਪੰਜਾਬ ਦੀ ਰਾਜਧਾਨੀ ਸੀ। ਤੇ ਇੰਨਾ ਵੱਡਾ ਪੰਜਾਬ ਦੇ ਮੌਕੇ ਦੇ ਜਿਹੜੇ ਆਪਾਂ ਗੱਲ ਕਰ ਰਹੇ ਹਾਂ ਮਹਾਰਾਜੇ ਨੇ, ਤੇ ਜਦੋਂ ਤਲਬ ਕੀਤਾ ਗਿਆ ਸੀ ਤੇ ਫੂਲਾ ਸਿੰਘ ਜੀ ਨੂੰ ਵੀ ਪ੍ਰੇਜ਼ ਕੀਤਾ ਸੀ ਸਾਰੇ ਨੇ ਵੀ ਤੁਹਾਡੀ ਜੁਰਤ ਹੈ, ਵੀ ਤੁਹਾਡੀ ਹਸਤੀ ਹੈ ਵੀ ਤੁਸੀਂ ਉਹਨੂੰ ਬੁਲਾਇਆ ਨਹੀਂ। ਐਡਾ ਵੱਡਾ ਮਤਲਬ ਤੁਹਾਨੂੰ ਪਤਾ ਹੈ ਵੀ ਜ਼ਿਆਦਾਤਰ ਆਪਾਂ ਦੇਖਦੇ ਹਾਂ ਵੀ ਕੋਈ ਛੋਟਾ ਜਿਹਾ ਵੀ ਕੋਈ ਅਧਿਕਾਰੀ ਆ ਜਾਂਦਾ ਹੈ ਤੇ ਆਪਾਂ ਉਹਦੇ ਮਾਨ ਸਨਮਾਨ 'ਚ ਖੜੇ ਹੋ ਜਾਂਦੇ ਹਾਂ।
ਹੂੰ।
ਵੀ ਇਹਦੇ ਨਾਲ ਇੱਕ ਚੀਜ਼ ਹੈ ਵੀ ਇੱਕ ਇਤਿਹਾਸ ਸਿਰਜਿਆ ਜਾਊਗਾ ਵੀ ਜੇ ਅਗਰ ਉਹ ਨੰਗੇ ਪੈਰੀ ਜਾਂਦੇ ਨੇ ਚੱਲ ਕੇ ਤੇ ਮਾਫੀ ਮੰਗਦੇ ਨੇ ਜੋ ਵੀ ਉਹਨਾਂ ਵੱਲੋਂ, ਜਾਂ ਉੱਥੋਂ ਆਪਾਂ ਗੱਲ ਕਰ ਰਹੇ ਹਾਂ ਅਕਾਲ ਤਖਤ ਵੱਲੋਂ ਜੋ ਅਗਰ ਸੇਵਾ ਲੱਗਦੀ ਹੈ ਤਾਂ ਖਿੜੇ ਮੱਥੇ ਨਿਭਾਉਂਦੇ ਨੇ ਤੇ ਭਗਵੰਤ ਮਾਨ ਜੀ ਤਾਂ ਕਰਦੇ ਨੈਸ਼ਨਲ ਉੱਚਾ ਹੋਵੇ।
ਹੂੰ। ਜੀ, ਤੇ ਸਰ ਇਹਦੇ ਵਿੱਚ ਇਹ ਵੀ ਹੁਣ ਗੱਲ ਸਾਹਮਣੇ ਆ ਰਹੀ ਹੈ ਵੀ ਉਹਨਾਂ ਨੇ 328 ਸਰੂਪਾਂ ਦੇ ਮਾਮਲੇ 'ਚ ਸਰਕਾਰ ਨੇ ਕਾਰਵਾਈ ਕਰਤੀ ਤੇ ਉੱਧਰ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਅਕਾਲ ਤਖਤ ਸਾਹਿਬ ਨੂੰ bhagwant mann ਨੂੰ ਉੱਥੇ ਸੱਦ ਲਿਆ, ਤਾਂ ਇਹਨੂੰ ਕਿਵੇਂ ਦੇਖਦੇ ਹੋ ਤੁਸੀਂ ਵੀ ਇਹ ਮਾਮਲਾ ਜੁੜਿਆ ਹੋਇਆ ਨਾਲ ਹੀ?
ਨਹੀਂ, ਜੁੜਿਆ ਹੋਇਆ ਜ਼ਰੂਰ ਹੈ ਜੀ। ਜਦੋਂ ਅਸੀਂ ਗੱਲ ਕਰ ਰਹੇ ਹਾਂ ਤਾਰਾਂ ਸਾਰੀਆਂ ਨੇ ਇੱਕ ਦੂਜੇ ਦੇ ਨਾਲ ਜੁੜੀਆਂ ਹੋਈਆਂ ਨੇ, ਤੇ ਜਦੋਂ ਵੀ ਹੁਣ ਆਪਾਂ ਗੱਲ ਕਰ ਰਹੇ ਹਾਂ ਚਾਹੇ ਪੂਰੇ ਇੰਡੀਆ ਦੇ ਇਤਿਹਾਸ ਦੀ, ਹਿੰਦੁਸਤਾਨ ਦੇ ਇਤਿਹਾਸ ਦੀ ਗੱਲ ਕਰ ਰਹੇ ਹਾਂ, ਤੇ ਜਿਹੜੇ ਰਿਲੀਜੀਅਸ ਇਸ਼ੂਜ਼ ਨੇ ਬਹੁਤ ਜ਼ਿਆਦਾ ਟੌਪ ਪ੍ਰਾਇਓਰਟੀ ਨੇ। ਜਿਵੇਂ ਆਪਾਂ ਹੁਣ ਰਾਮ ਮੰਦਿਰ ਦੀ ਵੇਵ ਬਣਾ ਕੇ ਕਿਸ ਤਰ੍ਹਾਂ ਜਿਹੜੀ ਹੈ ਬੀਜੇਪੀ ਸਰਕਾਰ ਦੀ ਆਪਾਂ ਗੱਲ ਕਰ ਰਹੇ ਹਾਂ, 1980 ਦੇ ਵਿੱਚ ਸਿਰਫ 2 ਸੀਟਾਂ ਸੀਗੀਆਂ ਜਦੋਂ ਇਸਟੈਬਲਿਸ਼ ਹੋਈ ਸੀ। ਉਸ ਤੋਂ ਬਾਅਦ ਅਡਵਾਨੀ ਜੀ ਨੇ ਵੇਵ ਬਣਾਈ ਰਾਮ ਮੰਦਿਰ ਰੱਥ ਯਾਤਰਾ ਕੱਢ ਕੇ, ਤੇ ਉਸ ਤੋਂ ਬਾਅਦ ਮਤਲਬ ਆਪਾਂ ਕਹਿੰਦੇ 150 ਸੀਟਾਂ ਤੇ ਪਹੁੰਚੀ, ਤੇ ਉਸ ਤੋਂ ਬਾਅਦ ਹੁਣ ਪਿਛਲੀ ਟਰਮ ਦੇ ਵਿੱਚ 303 ਸੀਟਾਂ ਸੀਗੀਆਂ।
ਜੀ।
ਠੀਕ ਹੈ, ਵੀ ਲਗਾਤਾਰ ਤੀਸਰੀ ਵਾਰ ਸਰਕਾਰ ਦੀ ਜਿਹੜੀ ਸੱਤਾ ਦੇ ਵਿੱਚ ਹੈ, ਵੀ ਧਾਰਮਿਕ ਪੱਖਾਂ ਨੂੰ ਤੁਸੀਂ ਇਗਨੋਰ ਨਹੀਂ ਕਰ ਸਕਦੇ। ਇੰਡੀਆ ਦੇ ਇਤਿਹਾਸ ਦੇ ਵਿੱਚ ਜਾਂ ਆਪਾਂ ਜਦੋਂ ਵੀ ਗੱਲ ਕਰ ਰਹੇ ਹਾਂ, ਭਾਰਤ ਦੀ ਗੱਲ ਕਰ ਰਹੇ ਹਾਂ, ਤੁਸੀਂ ਇਗਨੋਰ ਨਹੀਂ ਕਰ ਸਕਦੇ, ਕਿਉਂਕਿ ਜਿਹੜੇ ਮੁੱਦਾ ਬਹੁਤ ਜ਼ਿਆਦਾ ਸੈਂਸਿਟਿਵ ਹੈ।
ਜੀ।
ਸਾਡੇ ਲੋਕ ਧਾਰਮਿਕ ਪਹਿਲਾਂ ਨੇ, ਬਾਕੀ ਕੰਮ ਬਾਅਦ ਦੇ ਵਿੱਚ ਨੇ, ਨਾਗਰਿਕਤਾ ਪਹਿਲਾਂ ਨਹੀਂ ਹੈ, ਧਾਰਮਿਕ ਨੂੰ ਪਹਿਲਾਂ ਪ੍ਰਾਇੋਰਟੀ ਦਿੰਦੇ ਨੇ।
ਜੀ। ਹੂੰ। ਹੂੰ।
ਜਿਵੇਂ ਹੁਣ ਤੁਸੀਂ ਪਹਿਲਾਂ ਹੀ ਮੇਰੇ ਨਾਲ ਗੱਲ ਕੀਤੀ ਹੈ, ਇੱਦਾਂ ਹੀ ਪੰਜਾਬ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਵੀ ਜਿਹੜੇ ਦੋ ਅਹੁਦੇ ਦੋਨੋਂ ਸੁਪਰੀਮ ਹੈ।
ਹੂੰ।
ਗੁਰੂ ਸਾਹਿਬ ਨੇ ਵੀ ਇਹੀ ਕਿਹਾ ਸੀਗਾ ਵੀ ਇੱਕ ਅਕਾਲ ਤਖਤ ਦੀ ਹੈ, ਠੀਕ ਹੈ, ਵੀ ਅਕਾਲ ਤਖਤ ਦੇ ਜਦੋਂ ਆਪਾਂ ਗੱਲ ਕਰਦੇ ਹਾਂ ਵੀ ਗੁਰੂ ਸਾਹਿਬ ਦਾ ਜਦੋਂ ਸ਼ਹੀਦੀ ਹੋਈ ਹੈ ਤੇ ਉਸ ਟਾਈਮ ਦੇ ਵਿੱਚ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਸਭ ਕੁਝ ਸੌਂਪਿਆ, ਠੀਕ ਹੈ, ਵੀ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਠੀਕ ਹੈ।
ਜੀ। ਜੀ।
ਤੇ ਜਦੋਂ ਉਹਨਾਂ ਦੇ ਵਿੱਚ ਹੁਣ ਸਿੱਖੀ ਸਰੂਪ ਦੀ ਗੱਲ ਆਉਂਦੀ ਹੈ ਤੇ ਜਾਂ ਫਿਰ ਸਿੱਖੀ ਰਵਾਇਤਾਂ ਦੀ ਗੱਲ ਆਉਂਦੀ ਹੈ, ਤੇ ਪੰਜਾਬ ਦੀ ਜਿਹੜੀ ਰਿਲੀਜੀਅਸ ਕੈਪੀਟਲ ਹੈ ਉਹ ਅੰਮ੍ਰਿਤਸਰ ਹੈ, ਤੇ ਰਿਲੀਜੀਅਸ ਕੈਪੀਟਲ ਦੇ ਵਿੱਚ ਉੱਥੇ ਆਪਾਂ ਅਕਾਲ ਤਖਤ ਹੈ, ਉਹ ਸਰਵਉੱਚ ਸੰਸਥਾ ਹੈ, ਤੇ ਸਰਵਉੱਚ ਸੰਸਥਾ ਦਾ ਜਿਹੜਾ ਦਰਜਾ ਉਹਨਾਂ ਨੂੰ ਮਿਲਿਆ ਉਹ ਗੁਰੂ ਹਰਗੋਬਿੰਦ ਸਾਹਿਬ ਦੇ ਟਾਈਮ ਦੇ ਵਿੱਚ ਮਿਲਿਆ।
ਜੀ।
ਛੇਵੇਂ ਪਾਤਸ਼ਾਹ ਹੋਏ ਆਪਣੀ, ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਉਹਨਾਂ ਦੇ ਟਾਈਮ ਦੇ ਵਿੱਚ ਸਰਵਉੱਚ ਅਹੁਦਾ ਮਿਲਿਆ।
ਹੂੰ। ਹੂੰ।
ਤੇ ਉਹਦੇ ਵਿੱਚ ਆਪਾਂ ਦੋ ਕਕਾਰਾਂ ਦੀ ਵੀ ਜਿਹੜੀ ਆਪਾਂ ਗੱਲ ਕਰਦੇ ਹਾਂ, ਤੇ ਮੀਰੀ ਤੇ ਪੀਰੀ ਦੇ ਦੋ ਤਲਵਾਰਾਂ ਵੀ ਧਾਰਨ ਕੀਤੀਆਂ ਗਈਆਂ ਸੀ, ਤੇ ਉਹਨਾਂ ਨੇ ਕਿਹਾ ਵੀ ਪੰਥ ਵੀ ਨਾਲ ਹੀ ਹੈ, ਵੀ ਉਹਨਾਂ ਨੇ ਕਿਹਾ ਵੀ ਰਾਜ ਬਿਨਾਂ ਨਹੀਂ ਪੰਥ ਚਲੇ ਹੈ।
ਜੀ। ਹੂੰ।
ਵੀ ਪੰਥ ਤੇ ਜਦੋਂ ਗੱਲ ਆਉਂਦੀ ਹੈ ਨਾ ਵੀ ਰਾਜਨੀਤੀ ਦੀ ਹੈ, ਤੇ ਉਹਨਾਂ ਨੇ ਦੋਨਾਂ ਨਾਲ ਮਿਲਵਰਤਨ ਸਹਿਯੋਗ ਨਾਲ ਹੀ ਕਿਹਾ
ਜੀ ਜੀ।
ਵੀ ਕਿਉਂਕਿ ਸਰਕਾਰੀ ਸਰਪ੍ਰਸਤੀ ਤੋਂ ਬਗੈਰ ਕੋਈ ਵੀ ਪੋਸੀਬਲ ਨਹੀਂ ਹੈਗਾ। ਪਰ ਜਦੋਂ ਅਸੀਂ ਸੰਵਿਧਾਨ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਜਿਹੜਾ ਸਾਡਾ ਮੈਟਰ ਹੈ ਉਹ ਸਾਨੂੰ ਸੈਕੂਲਰ ਦੇ ਤੌਰ ਤੇ ਕਿਹਾ ਗਿਆ ਵੀ ਸਾਡਾ ਜਿਹੜਾ ਦੇਸ਼ ਦਾ ਇਤਿਹਾਸ ਹੈ ਸੈਕੂਲਰ ਹੈ, ਸੈਕੂਲਰ ਦੇਸ਼ ਦੇ ਨਾਗਰਿਕ ਹਾਂ।
ਹੂੰ। ਜੀ। ਤੇ ਸਰ ਹੂੰ ਹੂੰ ਹੂੰ।
ਹਾਂਜੀ
ਜੀ। ਤੇ ਸਰ ਤੁਹਾਨੂੰ ਕੀ ਲੱਗਦਾ ਅੱਗੇ ਹੁਣ ਸਾਲ ਕੁ ਬਾਅਦ 2027 ਦੀਆਂ ਚੋਣਾਂ ਵੀ ਆ ਗਈਆਂ ਪੰਜਾਬ ਵਿਧਾਨ ਸਭਾ ਦੀਆਂ, ਤਾਂ ਇਸ ਘਟਨਾ ਦਾ ਜਦੋਂ ਸੀਐਮ ਮਾਨ ਉੱਥੇ ਪੇਸ਼ ਹੋਣਗੇ, ਅੱਗੇ ਦੀ ਜੋ ਵੀ ਕਾਰਵਾਈ ਰਹਿੰਦੀ ਹੈ ਅਕਾਲ ਤਖਤ ਸਾਹਿਬ ਵੱਲੋਂ ਜੋ ਵੀ ਹੋਊਗਾ, ਤਾਂ ਉਸ ਘਟਨਾ ਦਾ 2027 ਦੀਆਂ ਚੋਣਾਂ ਤੇ ਕਿੰਨਾ ਕੁ ਅਸਰ ਪੈਂਦਾ ਨਜ਼ਰ ਆਊਗਾ ਤੁਹਾਨੂੰ?
ਇਹਦੇ ਵਿੱਚ ਵੀ ਇੱਕ ਤਾਂ ਮੈਨੂੰ ਸਭ ਤੋਂ ਜਿਹੜਾ ਵੱਡਾ ਜਿਹੜਾ ਅੱਜ ਦੇ ਦੌਰ ਦੇ ਵਿੱਚ ਜੋ ਇਸ਼ੂ ਚੱਲ ਰਿਹਾ ਹੈ ਪੰਜਾਬ ਦੇ ਵਿੱਚ, ਆਪਾਂ ਹੁਣ ਪਹਿਲਾਂ ਵੀ ਦੇਖਿਆ ਵੀ ਜਦ ਤੋਂ 2 ਦਸੰਬਰ ਦੇ ਟਾਈਮ ਦੇ ਵਿੱਚ ਹੁਕਮਨਾਮਾ ਜਾਰੀ ਹੋਇਆ ਅਕਾਲ ਤਖਤ ਦਾ, ਅਕਾਲ ਤਖਤ ਤੋਂ ਸਭ ਤੋਂ ਪਹਿਲਾਂ ਇਹੀ ਆਦੇਸ਼ ਹੋਇਆ ਸੀ ਕਿ ਪੰਥਕ ਧਿਰਾਂ ਦੇ ਵਿੱਚ ਏਕਤਾ ਹੋਵੇ, ਤੇ ਉਹਦੇ ਵਿੱਚ ਵੀ ਬਾਗੀ ਤੇ ਦਾਗੀਆਂ ਦਾ ਇਸ਼ੂ ਚੱਲ ਰਿਹਾ ਸੀ, ਤੁਹਾਨੂੰ ਪਤਾ ਹੈ। ਤੇ ਬਾਅਦ ਦੇ ਵਿੱਚ ਆਪਾਂ ਕਹਿ ਰਹੇ ਹਾਂ ਕੋਈ ਬਾਗੀ ਤੇ ਦਾਗੀ ਜੋ ਦੋ ਵੀ ਗਰੁੱਪ ਹੈ ਉਹ ਅਲੱਗ-ਅਲੱਗ ਵੀ ਹੋ।
ਉਹਨਾਂ ਦੀ ਆਪਾਂ ਨੇ ਹੁਣ ਇਲੈਕਸ਼ਨ ਦੇਖੀ ਹੈ ਤਰਨ ਤਾਰਨ ਸਾਹਿਬ ਦੇ ਵਿੱਚ, ਤੇ ਜਾਂ ਆਪਾਂ ਗੱਲ ਕਰਦੇ ਹਾਂ ਤੇ ਵਾਰਸ ਪੰਜਾਬ ਦੇ ਗਰੁੱਪ ਤੇ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤੀ।
ਜੀ ਜੀ।
ਤੇ ਉਹ ਹੁਣ ਅਕਾਲ ਤਖਤ ਤੋਂ ਜੋ ਆਦੇਸ਼ ਸੀਗਾ ਤੇ ਕਿਸੇ ਨੇ ਵੀ ਉਸ ਟਾਈਮ ਦੇ ਵਿੱਚ ਤਾਂ ਮਤਲਬ ਸਾਰੇ ਸਿਰ ਮੱਥੇ ਪ੍ਰਵਾਨ ਕੀਤਾ, ਪਰ ਅਕਾਲ ਤਖਤ ਦਾ ਜਿਹੜਾ ਮੇਨ ਆਦੇਸ਼ ਸੀਗਾ ਉਹਨਾਂ ਦਾ ਇਹ ਸੀਗਾ ਵੀ ਪੰਥਕ ਧਿਰਾਂ ਦੇ ਵਿੱਚ ਏਕਤਾ ਹੋਈ। ਏਕਤਾ ਦੀ ਤਾਂ ਕਿਤੇ ਗੱਲ ਹੋ ਹੀ ਨਹੀਂ ਰਹੀ ਲੱਗ ਰਹੀ ਮੈਨੂੰ ਕਿਤੇ ਵੀ ਨਜ਼ਰ ਆ। ਤੇ ਉਲਟਾ ਇਹ ਹੈ ਵੀ ਜਿਹੜੇ ਇੱਕ ਗਰਮ ਦਲੀਏ ਤੇ ਇੱਕ ਨਰਮ ਦਲੀਏ, ਠੀਕ ਹੈ, ਉਹਨਾਂ ਦੇ ਵਿੱਚ ਦੋ ਫਾੜ ਹੁੰਦੇ ਨਜ਼ਰ ਆ ਰਹੇ ਨੇ। ਤੇ ਇੱਕ ਤਾਂ ਪਹਿਲਾਂ ਹੁਣ ਜਿਵੇਂ ਆਪਾਂ ਰਾਮ ਰਹੀਮ ਜੀ ਦਾ ਵੀ ਗੱਲ ਕਰ ਰਹੇ ਸੀਗੇ, 40 ਦਿਨ ਦੀ ਪਰੋਲ ਹੈ, ਦੁਬਾਰਾ ਦੁਬਾਰਾ ਮਿਲਦੀ ਜਾ ਰਹੀ ਹੈ, ਉਹਨਾਂ ਦਾ ਵੀ ਕਿਸੇ ਨੇ ਵਿਰੋਧ ਨਹੀਂ ਕੀਤਾ, 15-16 ਵਾਰ ਪਰੋਲ ਮਿਲੀ, ਠੀਕ ਹੈ ਜੀ। ਤੇ ਉਦੋਂ ਵੀ ਇਹ ਮੈਟਰ ਇਹੀ ਸੀਗਾ ਵੀ ਮਾਫੀਨਾਮਾ ਦਾ, ਅੱਜ ਵੀ ਗੱਲਾਂ ਉਹੀ ਚੱਲ ਰਹੀਆਂ ਨੇ ਕਿਸੇ ਤਰੀਕੇ, ਠੀਕ ਹੈ।
ਜੀ। ਹੂੰ।
ਤੇ ਪਰ ਜਿਹੜੇ ਮੇਨ ਗੱਲ ਇਹ ਆ ਰਹੀ ਹੈ ਹੁਣ, ਮੈਨੂੰ ਇੱਕ ਚਲੋ ਪ੍ਰਗਟ ਸਿੰਘ ਜੀ ਦਾ ਵੀ ਬਿਆਨ ਮੈਨੂੰ ਬੜਾ ਅੱਛਾ ਲੱਗਿਆ, ਤੇ ਪੰਜਾਬ ਦੇ ਵਿੱਚ ਵਧੀਆ ਹਾਕੀ ਓਲੰਪੀਅਨ ਦੇ ਵਿੱਚ ਪਦਮ ਸ਼੍ਰੀ ਰਹੇ ਨੇ, ਤੇ ਉਹਨਾਂ ਨੇ ਸਪੈਸ਼ਲ ਵਧੀਆ ਇੱਕ ਗੱਲ ਲਿਖੀ ਹੈ ਵੀ ਸਰਕਾਰ ਨੂੰ ਇਸ ਮਾਮਲੇ ਦੇ ਵਿੱਚ ਸ਼ਾਮਿਲ ਨਹੀਂ ਸੀ ਹੋਣਾ ਚਾਹੀਦਾ, ਕਿਉਂਕਿ ਜਿਹੜਾ ਬੇਅਦਬੀ ਦਾ ਮੁੱਦਾ ਹੈ ਤੇ ਇਹ ਇਹਨਾਂ ਦਾ ਜਿਹੜਾ ਅਧਿਕਾਰ ਖੇਤਰ ਹੈ ਉਹ ਸ਼੍ਰੋਮਣੀ ਕਮੇਟੀ ਕੋਲ ਹੀ ਹੈ, ਠੀਕ ਹੈ ਜੀ।
ਹੂੰ। ਹਾਂਜੀ।
ਵੀ ਜਿਹੜਾ ਸਰੂਪ ਲਾਤਾ ਸ਼੍ਰੋਮਣੀ ਕਮੇਟੀ ਦਾ ਅੰਦਰੂਨੀ ਮਾਮਲਾ ਹੈ, ਇਹਦੇ ਵਿੱਚ ਸਰਕਾਰ ਨੂੰ ਕੋਈ ਦਖਲ ਨਹੀਂ ਦੇਣਾ ਚਾਹੀਦਾ, ਠੀਕ ਹੈ।
ਹੂੰ।
ਵੀ ਸਰਕਾਰ ਉਹਦੇ ਉੱਤੇ ਪ੍ਰੈਸ਼ਰ ਬਣਾਉਂਦੀ ਵੀ ਸ਼੍ਰੋਮਣੀ ਕਮੇਟੀ ਦੇ ਤੇ ਜਾਂ ਗੁਰਦੁਆਰਾ ਜਿਹੜੀ ਆਪਾਂ ਅਕਾਲ ਤਖਤ ਦੇ ਉੱਪਰ ਕਿ ਜੋ ਵੀ ਇਹਨਾਂ ਦੇ ਵਿੱਚ ਇਨਵੋਲਵ ਹੈ ਤੇ ਉਹਨਾਂ ਨੂੰ ਖੁਦ ਪਨਿਸ਼ ਕਰੇ, ਤੇ ਕੋਈ ਪੁਲਿਸ ਕਾਰਵਾਈ ਜਾਂ ਮਤਲਬ ਆਪਾਂ ਗੱਲ ਕਰਦੇ ਹਾਂ SIT, ਉਹਨਾਂ ਦਾ ਇਨਵੋਲਵਮੈਂਟ ਨਹੀਂ ਹੋਣੀ ਚਾਹੀਦੀ।
ਹੂੰ। ਹੂੰ। ਹੂੰ।
ਜਿੱਥੇ ਸਰਕਾਰ ਨੂੰ ਕਾਰਵਾਈ ਦੀ ਲੋੜ ਸੀ, ਸਰਕਾਰ ਨੂੰ ਕਾਰਵਾਈ ਦੀ ਲੋੜ ਸੀ ਬਰਗਾੜੀ ਕਾਂਡ ਦੇ ਵਿੱਚ, ਬਹਿਬਲ ਕਲਾਂ ਦੇ ਵਿੱਚ, ਜਿੱਥੇ ਬੇਅਦਬੀ ਹੋ ਚੁੱਕੀ ਹੈ।
ਜੀ ਜੀ। ਹੂੰ।
ਇੱਥੇ ਤਾਂ ਅਸੀਂ ਸ਼ੰਕਾ ਕਰ ਰਹੇ ਹਾਂ ਨਾ ਵੀ ਜਿਹੜੇ 328 ਸਰੂਪ ਗਾਇਬ ਹੋਏ ਨੇ, ਵੀ ਕੋਈ ਬੇਅਦਬੀ ਵਰਗਾ ਅੰਸ਼ਾ ਨਾ ਹੋ ਜਾਵੇ।
ਹੂੰ। ਹੂੰ। ਹੂੰ।
ਜਿੱਥੇ ਆਲਰੇਡੀ ਹੋ ਚੁੱਕੀ ਹੈ ਉੱਥੇ ਤਾਂ ਕੋਈ ਆਪਾਂ ਕਾਰਵਾਈ ਕੀਤੀ ਨਹੀਂ।
ਹੂੰ।
ਜਿੱਥੇ ਆਪਾਂ ਨੂੰ ਮਤਲਬ ਹਾਲੇ ਸ਼ੱਕ ਹੈ ਉੱਥੇ ਆਪਾਂ ਪਹਿਲਾਂ ਹੀ ਸਵਾਲ ਜਵਾਬ ਖੜੇ ਕਰ ਰਹੇ ਹਾਂ।
ਹੂੰ।
ਜਿੱਥੇ ਆਲਰੇਡੀ ਕਾਰਵਾਈ ਹੋ ਚੁੱਕੀ ਹੈ, ਆਪਾਂ ਕਹਿ ਰਹੇ ਹਾਂ ਬੇਅਦਬੀ ਦੀ ਘਟਨਾ ਦੋ ਜਗ੍ਹਾ ਤੇ ਵਾਪਰ ਚੁੱਕੀ ਹੈ, ਸਰਕਾਰ ਹੁਣ ਤੱਕ ਉਹਦੀ ਜਾਂਚ ਤੇ ਜਾਂ ਉਹਨਾਂ ਦੇ ਦੋਸ਼ੀਆਂ ਨੂੰ ਸਜ਼ਾ ਦੇਣ ਦੇ ਵਿੱਚ, ਠੀਕ ਹੈ, ਵੀ ਕਾਮਯਾਬ ਹੁੰਦੀ ਨਜ਼ਰ ਨਹੀਂ ਆਈ।
ਹੂੰ। ਸਰ, ਜਿਸ ਤਰੀਕੇ ਨਾਲ ਮੇਰਾ ਸਵਾਲ ਵੀ ਅੱਗੇ ਇਹੀ ਸੀ, ਤੁਹਾਨੂੰ ਮੈਂ ਕਰਨਾ ਸੀ ਕਿ ਜਿਸ ਤਰੀਕੇ ਨਾਲ ਉਹ ਵੱਡੀ ਜਿਹੜੀ ਹੈ ਘਟਨਾ ਵਾਪਰੀ ਸੀ ਹਨਾ, ਉਸ ਤੋਂ ਬਾਅਦ ਤਿੰਨ ਮੁੱਖ ਮੰਤਰੀ ਬਦਲ ਚੁੱਕੇ ਨੇ। 2015 ਪਹਿਲਾਂ ਬੇਅਦਬੀ ਹੋਈ, ਫਿਰ ਗੋਲੀकांਡ ਹੋਇਆ, ਉਹਦੇ ਵਿੱਚ ਬਾਦਲਾਂ ਦਾ ਨਾਮ ਜੁੜਦਾ ਸੀਗਾ ਹਨਾ, ਚਾਰਜ ਸ਼ੀਟ ਵੀ ਪੇਸ਼ ਹੋਈ ਹੋਈ ਹੈ 7000 ਪੰਨਿਆਂ ਦੀ ਕੋਰਟ ਦੇ ਵਿੱਚ। ਤਾਂ ਕੀ ਜਿਹੜੀ ਫਿਰ ਇਹ ਕਾਰਵਾਈ ਕੀਤੀ ਹੈ ਮਾਨ ਸਰਕਾਰ ਨੇ, ਉਹ ਫਿਰ 328 ਸਰੂਪਾਂ ਵਾਲੀ, ਉਹ ਫਿਰ ਉਹ ਘਟਨਾ ਨੂੰ ਲੁਕਾਉਣ ਵਾਸਤੇ ਕੀਤੀ ਹੈ ਵੀ ਉਹ ਦਬ ਜੂਗਾ ਮਾਮਲਾ ਤੇ ਅਸੀਂ ਕਹਾਂਗੇ ਕਿ ਅਸੀਂ ਸਿੱਖਾਂ ਦੇ ਮੈਟਰਾਂ ਦੇ ਵਿੱਚ ਵੀ ਕਾਰਵਾਈ ਕੀਤੀ ਹੈ?
ਮੈਂ ਇਹਨਾਂ ਦੇ ਵਿੱਚ ਦੋ ਹੁਣ ਜੋ ਜ਼ਿਕਰ ਕੀਤੇ, ਇੱਕ ਬਰਗਾੜੀ ਤੇ ਬਹਿਬਲ ਕਲਾਂ।
ਜੀ ਜੀ ਜੀ
ਜਿਹਦੇ ਵਿੱਚ ਪਹਿਲਾਂ SIT ਦੇ ਮੁਖੀ ਸੀਗੇ ਕੰਵਰ ਵਿਜੇ ਪ੍ਰਤਾਪ ਜੀ ਸੀਗੇ, ਤੇ ਉਹ ਉਸ ਟਾਈਮ ਦੇ ਵਿੱਚ IG ਵੀ ਸੀਗੇ ਤੇ SIT ਦੇ ਮੁਖੀ ਵੀ ਸੀਗੇ।
ਜੀ ਜੀ
ਤੇ ਜਦੋਂ ਉਹ ਸਰਕਾਰ ਦੀ ਮਤਲਬ ਆਪਾਂ ਕਹਿੰਦੇ ਕਾਰਗੁਜ਼ਾਰੀ ਤੋਂ ਖੁਸ਼ ਨਹੀਂ ਸੀਗੇ ਤੇ ਉਹਨਾਂ ਨੇ ਅਸਤੀਫਾ ਦੇ ਦਿੱਤਾ ਸੀਗਾ IG ਦੇ ਅਹੁਦੇ ਤੋਂ ਵੀ ਮੈਂ ਇਹਨਾਂ ਦੋਸ਼ੀਆਂ ਦੇ ਖਿਲਾਫ ਕਾਰਵਾਈ ਚਾਹੁੰਦਾ, ਤੇ ਇਸੇ ਸ਼ਰਤ ਦੇ ਉੱਤੇ ਉਹ aam aadmi party ਦੇ ਵਿੱਚ ਸ਼ਾਮਿਲ ਵੀ ਹੋਏ ਸੀ ਅਗਰ ਤੁਸੀਂ ਕਾਰਵਾਈ ਕਰੋ।
ਜੀ। ਜੀ। ਹੂੰ। ਜੀ।
ਪਰ ਉਹਨਾਂ ਦਾ ਨਾਮ ਬੁਰਾ ਬਖੂਬੀ ਹੀ ਯੂਜ਼ ਵੀ ਕੀਤਾ ਗਿਆ, ਤੁਹਾਨੂੰ ਪਤਾ ਹਰ ਜਗ੍ਹਾ ਤੇ।
ਹੂੰ।
ਤੇ ਬਾਅਦ 'ਚ ਸਰਕਾਰ ਨੇ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ। ਤੇ ਹੁਣ ਜਿਹੜੀ ਨਵੀਂ SIT ਬਣਾਈ ਹੈ ਉਹਦੇ ਵਿੱਚ ਵੀ ਤੁਹਾਨੂੰ ਗੱਲ ਕਰ ਰਹੇ ਹਾਂ। ਪਹਿਲਾਂ ਤਾਂ ਜਿਹੜੇ 28 ਸਰੂਪ ਗਾਇਬ ਹੋਏ ਨੇ, ਇਹ ਸੀਗੇ ਡਾਕਟਰ ਈਸ਼ਰ ਸਿੰਘ ਕਮੇਟੀ ਬਣੀ ਹੋਈ ਸੀ, ਠੀਕ ਹੈ ਜੀ।
ਹੂੰ।
ਤੇ ਇਹਨਾਂ ਨੇ 1100 ਪੰਨਿਆਂ ਦੀ ਇਹਦੀ ਰਿਪੋਰਟ ਭੇਜੀ ਸੀ ਅਕਾਲ ਤਖਤ ਸਾਹਿਬ ਨੂੰ, ਠੀਕ ਹੈ, ਜਿਸ ਵਿੱਚ ਦੋਸ਼ੀਆਂ ਦੇ ਖਿਲਾਫ ਕਾਰਵਾਈ ਦੇ ਨਾਲ ਨਾਲ ਇਹਨਾਂ ਨੇ ਫੌਜਦਾਰੀ ਦੀ ਕੇਸ ਦਰਜ ਕਰਨ ਦੇ ਲਈ ਮੰਗ ਵੀ ਕੀਤੀ ਸੀ।
ਜੀ। ਹੂੰ।
ਤੇ ਉਹ ਈਸ਼ਰ ਸਿੰਘ ਕਮੇਟੀ ਦੇ ਉੱਤੇ ਵੀ ਕੰਮ ਨਹੀਂ ਹੋਇਆ। ਫਿਰ ਸਤਿਕਾਰ ਕਮੇਟੀ ਦੇ ਪ੍ਰਧਾਨ ਬਣੇ ਸੀਗੇ ਭਾਈ ਸੁਖਬੀਰ ਸਿੰਘ ਜੀ ਹੈ, ਉਹਨਾਂ ਨੇ ਵੀ ਦੋਸ਼ ਲਾਇਆ ਸੀਗਾ ਵੀ SIT ਨੂੰ ਜਿਹੜਾ ਸਹਿਯੋਗ ਨਹੀਂ ਦੇ ਰਹੀ ਹੈਗੀ ਵੀ ਸਰਕਾਰ ਜਿਹੜੀ ਹੈ ਮੌਕੇ ਤੇ, ਜਿਹੜੇ ਹੁਣ ਆਪਾਂ ਕਹਿੰਦੇ ਹਾਂ ਸ਼੍ਰੋਮਣੀ ਕਮੇਟੀ ਨੇ ਵੀ ਮਤਲਬ ਮਨਾ ਕਰ ਦਿੱਤਾ ਵੀ ਉਹਨਾਂ ਦਾ ਰਿਕਾਰਡ ਦੇਣ ਤੋਂ ਮਨਾ ਹੀ ਕਰ ਦਿੱਤਾ ਵੀ ਉਹਨਾਂ ਨੂੰ ਕੋਈ ਰਿਕਾਰਡ ਨਹੀਂ ਦੇ ਦਿੱਤਾ ਜਾਏਗਾ।
ਹੂੰ। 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 ਹੂੰ।
ਵੀ ਜਦੋਂ ਹੁਣ ਗੱਲ ਕਰ ਰਹੇ ਵੀ SIT ਨੇ ਜਾਂਚ ਕਰਨੀ ਹੈ, ਉੱਧਰੋਂ Punjab and Haryana High Court the matter ਵੀ ਸੀਗਾ ਜਿਹੜਾ ਤੁਹਾਨੂੰ ਮੈਂ ਦੱਸਿਆ ਸੀਗਾ ਪਹਿਲਾਂ ਕਿ ਪੰਜਾਬ ਐਂਡ ਹਰਿਆਣਾ ਕੋਰਟ ਨੇ 9 ਤਰੀਕ ਤੱਕ ਸਰਕਾਰ ਨੂੰ ਟਾਈਮ ਦਿੱਤਾ ਹੋਇਆ ਤੇ ਤੁਸੀਂ ਕੰਪਲੀਟ ਰਿਪੋਰਟ ਦਿਓ ਵੀ ਸਰਕਾਰ ਨੇ ਕੀ ਕੰਮ ਕੀਤਾ, ਕਿਹੜੀ ਕਮੇਟੀ ਉਠਾਈ ਤੇ ਕੀ ਕਾਰਵਾਈ ਹੋਈ, ਤੇ ਉਹ ਰਿਪੋਰਟ ਤਲਬ ਕਰਨ ਨੂੰ ਵੀ ਕਿਹਾ ਸਰਕਾਰ ਨੇ ਕਿ ਪੰਜਾਬ ਸਰਕਾਰ ਨੇ।
ਹਾਂਜੀ। ਹੂੰ। ਜੀ। ਹੂੰ।
ਤੇ ਇਹਦੇ ਵਿੱਚ ਉਹਨਾਂ ਨੇ ਇਹ ਪੁੱਛਣਾ ਹੈ ਅਦਾਲਤ ਨੇ ਵੀ ਅਗਲੀ ਸੁਣਵਾਈ ਤੋਂ ਪਹਿਲਾਂ ਪਹਿਲਾਂ ਵੀ ਜਾਂਚ ਕਿਸ ਪੱਧਰ ਤੇ ਪਹੁੰਚੀ, ਕਿਹਨਾਂ ਲੋਕਾਂ ਤੋਂ ਪੁੱਛਗਿੱਛ ਕੀਤੀ ਗਈ ਤੇ ਜਾਂਚ ਪੜਤਾਲੀਆਂ ਜਿਹੜੀਆਂ ਵੀ ਕਮੇਟੀਆਂ ਨੇ ਜਾਂ ਇਹਨਾਂ ਦੇ ਕੋਲ ਕੀ ਕੀ ਸਮੱਗਰੀਆਂ ਉਪਲਬਧ ਨੇ, ਇਹਨਾਂ ਦਾ ਪੂਰਾ ਵੇਰਵਾ ਪੰਜਾਬ ਸਰਕਾਰ ਨੇ 9 ਜਨਵਰੀ ਨੂੰ ਮੰਗਿਆ।
ਹੂੰ। ਹੂੰ।
ਕਿਉਂਕਿ ਇਹਨਾਂ ਨੂੰ ਕੋਈ ਰਾਈਟ ਹੈ ਨਹੀਂ ਸੀ, ਇਹਨਾਂ ਨੇ ਇਨਵੋਲਵਮੈਂਟ ਕੀਤੀ ਹੈ, ਅਗਰ ਕੀਤੀ ਹੈ ਤਾਂ ਕਿਸ ਰਾਈਟ ਰਾਹੀਂ ਕੀਤੀ ਹੈ, ਤੇ 9 ਤਰੀਕ ਤੱਕ ਉਹਨਾਂ ਨੂੰ ਰਿਪੋਰਟ ਦੇਣੀ ਹੈ।
ਹੂੰ। ਜੀ।
ਤੇ ਹੁਣ ਉੱਪਰ ਦੀ ਦੂਸਰੀ ਗੱਲ ਹੈ ਵੀ ਸ਼੍ਰੋਮਣੀ ਕਮੇਟੀ ਤੇ ਅਕਾਲ ਤਖਤ ਸਾਹਿਬ ਨੇ ਵੀ ਇਹਨਾਂ ਨੇ ਕਹਿ ਦਿੱਤਾ ਵੀ ਨਾ ਪੁਲਿਸ ਨੂੰ ਸਹਿਯੋਗ ਦੇਵਾਂਗੇ, ਨਾ ਅਸੀਂ ਰਿਕਾਰਡ ਦੇਵਾਂਗੇ, ਇਹ ਤੋਂ ਬਗੈਰ ਕਾਰਵਾਈ ਵੀ ਪੋਸੀਬਲ ਨਹੀਂ ਹੈਗੀ।
ਜੀ। ਹੂੰ।
ਹੁਣ ਇੱਕ ਸ਼ੰਕਾ ਇਹਦੇ ਵਿੱਚ ਵੀ ਆਉਂਦਾ ਹੈ ਵੀ ਮਤਲਬ ਉਹ ਪੁਲਿਸ ਨੂੰ ਸਹਿਯੋਗ ਕਿਉਂ ਨਹੀਂ ਦੇਣਾ ਚਾਹੁੰਦੇ ਜਾਂ ਰਿਕਾਰਡ ਨਹੀਂ ਦੇਣਾ ਚਾਹੁੰਦੇ, ਇੱਕ ਇਹਦੇ ਤੇ ਵੀ ਸ਼ੰਕਾ ਹੈ।
ਹੂੰ। ਹੂੰ। ਹੂੰ।
ਇਹਨਾਂ ਨੇ SGPC ਦੇ ਸਕੱਤਰ ਨੂੰ ਕਿਹਾ ਸੀ ਕਿ ਅਕਾਲ ਤਖਤ ਸਾਹਿਬ ਦੇ ਆਦੇਸ਼ ਹੀ ਜਿਹੜੇ ਅੰਤਿਮ ਨੇ, ਠੀਕ ਹੈ, ਪਾਵਨ ਸਰੂਪਾਂ ਦੇ, ਤੇ ਆਪ ਆਗੂਆਂ ਦੀ ਬਿਆਨਬਾਜ਼ੀ ਤੇ ਜਿਹੜੇ ਸਿੱਖ ਸੰਸਥਾਵਾਂ ਨੂੰ ਢਾਹ ਲਾਉਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਉਹਨਾਂ ਦੀ ਨਿਖੇਧੀ ਵੀ ਕੀਤੀ।
ਹੂੰ। ਹੂੰ। ਹੂੰ।
ਤੇ ਨਾਲ ਹੁਣ ਤੁਹਾਨੂੰ ਇੱਕ ਦੋ ਹੋਰ ਵੀ ਹੈ ਆਪਣੀ ਮੈਟਰਸ ਹੈ ਜੋ ਗੱਲ ਕਰ ਰਹੇ ਹਾਂ ਵੀ ਕਹਿੰਦੇ ਪਾਵਨ ਸਰੂਪਾਂ ਦੇ ਨਾਲ ਲੈ ਕੇ ਤੇ।
ਜਿਹੜੇ ਹੁਣ ਗੱਲ ਕਰ ਰਹੇ ਵੀ ਅਕਾਲੀ ਦਲ ਪੁਲਿਸ ਕੀਤੀ ਜਾਂ ਹੁਣ ਜਿਵੇਂ ਪੰਨੂ ਨੇ ਬਿਆਨ ਲਾਏ ਸੀਗੇ, ਤੇ ਉਹਨਾਂ ਦੀ ਵੀ ਨਿਖੇਧੀ ਹੋਈ ਹੈ ਸਾਰੇ ਪਾਸੇ।
ਜੀ।
ਠੀਕ ਹੈ ਜੀ, ਵੀ ਇਹਨਾਂ ਨੇ ਜਿਹੜਾ ਮਤਲਬ ਲਾਇਆ ਸੀਗਾ ਵੀ ਮਤਲਬ ਮੌਜੂਦਾ ਸਿੱਖ ਨੂੰ ਤੁਸੀਂ ਬੁਲਾ ਰਹੇ ਹੋ, ਵੀ ਇਹ ਮੰਦਭਾਗਾ ਹੈ। ਆਪਾਂ ਨੂੰ ਕਦੇ ਵੀ ਨਾ ਕੰਪੈਰੀਜ਼ਨ ਨਹੀਂ ਕਰਨਾ ਚਾਹੀਦਾ ਵੀ ਸਰਵਉੱਚ ਕੌਣ। ਸਰਵਉੱਚ ਤਾਂ ਬਈ ਅਕਾਲ ਤਖਤ ਹੀ ਹੈ ਤੇ ਅਕਾਲ ਤਖਤ ਹੀ ਰਹੇਗਾ।
ਜੀ ਜੀ।
ਕੰਸਟੀਟਿਊਸ਼ਨ ਨਜ਼ਰੀਏ ਤੋਂ ਆਪਾਂ ਸੀਐਮ ਸਾਹਿਬ ਦੀ ਪੋਸਟ ਨੂੰ ਸਰਵਉੱਚ ਮੰਨਦੇ ਹਾਂ, ਪਰ ਐਜ਼ ਏ ਸਿੱਖ ਹੋਣ ਦੇ ਨਾਤੇ ਜੇ ਪੰਜਾਬ ਦੇ ਜਦੋਂ ਗੱਲ ਆਉਂਦੀ ਹੈ ਤੇ ਉੱਥੇ ਅਕਾਲ ਤਖਤ ਹੀ ਸਰਵਉੱਚ ਨੇ। ਇਹਨਾਂ ਨੂੰ ਕੰਪੈਰੀਜ਼ਨ ਨਹੀਂ ਕਦੇ ਵੀ ਕਰਨਾ ਚਾਹੀਦਾ। ਧਾਰਮਿਕ ਨਜ਼ਰੀਆ ਅਲੱਗ ਹੈ, ਰਾਜਨੀਤਿਕ ਨਜ਼ਰੀਆ ਅਲੱਗ ਹੈ।
ਜੀ ਜੀ।
ਠੀਕ ਹੈ, ਦੋਨੋਂ ਆਪਣੀ ਆਪਣੀ ਜਗ੍ਹਾ ਤੇ ਸੁਪਰੀਮ ਅਹੁਦੇ ਨੇ।
ਜੀ।
ਤੇ ਦੋਨਾਂ ਨੂੰ ਇੱਕ ਦੂਜੇ ਦੀਆਂ ਜਿਹੜੀ ਰਹਿਤ ਮਰਿਆਦਾਵਾਂ ਨੇ, ਜੋ ਵੀ ਆਪਣੇ ਸਟੇਟ ਦੇ ਵਿੱਚ ਬਣੀਆਂ ਹੋਈਆਂ ਨੇ ਜਾਂ ਪੰਥ ਦੀਆਂ ਰਵਾਇਤਾਂ ਨੇ, ਉਹਨਾਂ ਨੂੰ ਮੰਨਣ ਦੇ ਲਈ ਗੁਰੇਜ਼ ਨਹੀਂ ਕਰਨਾ ਚਾਹੀਦਾ।
ਜੀ ਜੀ। ਤਾਂ ਸਰ, ਬਹੁਤ ਬਹੁਤ ਤੁਹਾਡਾ ਧੰਨਵਾਦ ਪ੍ਰੋਗਰਾਮ 'ਚ ਕੀਮਤੀ ਸਮਾਂ ਦੇਣ ਲਈ।
Thank you ਜੀ, thank you ਸਾਰੇ ਨੂੰ, ਧੰਨਵਾਦ।
ਬਿਲਕੁਲ, ਤਾਂ ਸਾਡੇ ਨਾਲ ਸਨ ਡਾਕਟਰ ਨਰਿੰਦਰ ਸਿੰਘ ਜਿਨ੍ਹਾਂ ਨੇ ਜੀ ਜੀ।
ਬਾਕੀ ਤੁਸੀਂ ਜੀ ਜੋ ਅਸੀਂ ਬਿਆਨ ਨੇ ਸਾਡੇ ਸਾਰੇ ਨਿੱਜੀ ਬਿਆਨ ਨੇ, ਤੇ ਜੇ ਤੁਹਾਨੂੰ ਲੱਗਦਾ ਵੀ ਇਹਦੇ ਵਿੱਚ ਵੀ ਕੋਈ ਤੁਸੀਂ ਅਮੈਂਡ ਕਰਨਾ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਸਾਨੂੰ ਦੱਸ ਸਕਦੇ ਹੋ, ਸਾਨੂੰ ਤੁਹਾਡੇ ਵਿਚਾਰ ਕਿੱਦਾਂ ਲੱਗੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਅੱਗੇ ਅਗਲੀ ਵੀਡੀਓ ਦੇ ਵਿੱਚ ਅਸੀਂ ਹੋਰ ਵਧੀਆ ਤਰੀਕੇ ਨਾਲ ਪੇਸ਼ ਕਰਾਂਗੇ।
ਜੀ ਹਾਂਜੀ ਬਿਲਕੁਲ, ਅਸੀਂ ਦਰਸ਼ਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਜਿਹੜੀ ਉਹਨਾਂ ਦੀ ਨਿੱਜੀ ਰਾਏ ਹੈ ਜਾਂ ਜਿਵੇਂ ਵੀ ਉਹਨਾਂ ਨੂੰ ਲੱਗਦਾ ਹੈ, ਉਹ ਵੀ ਆਪਣੀ ਪ੍ਰਤੀਕਿਰਿਆ ਸਾਡੇ ਨਾਲ ਜ਼ਰੂਰ ਸਾਂਝੀ ਕਰ ਸਕਦੇ ਨੇ। ਉਹਨਾਂ ਨੂੰ ਅਧਿਕਾਰ ਹੈ ਤੇ ਅਸੀਂ ਉਹ ਵੀ ਪੜ੍ਹਦੇ ਹੁੰਦੇ ਹਾਂ ਤੇ ਉਹਦੇ ਉੱਤੇ ਵੀ ਵਿਚਾਰ ਕਰਦੇ ਹੁੰਦੇ ਹਾਂ ਕਿ ਆਖਰ ਦਰਸ਼ਕਾਂ ਦੀ ਇਸ ਮੁੱਦੇ ਬਾਰੇ ਜਾਂ ਜਿਸ ਮੁੱਦੇ ਤੇ ਵੀ ਅਸੀਂ ਪ੍ਰੋਗਰਾਮ ਕਰਦੇ ਹਾਂ, ਉਹਨਾਂ ਦੀ ਕੀ ਵਿਚਾਰਧਾਰਾ ਹੈ। ਤਾਂ ਸਾਡੇ ਨਾਲ ਸਨ ਡਾਕਟਰ
ਜੋ ਵੀ ਦਰਸ਼ਕ ਸਾਨੂੰ ਸੁਝਾਅ ਦੇਣਗੇ ਤੇ ਇਹਦੇ ਵਿੱਚ ਅਸੀਂ ਅਗਲੀ ਵੀਡੀਓ ਦੇ ਵਿੱਚ ਜ਼ਰੂਰ ਸ਼ਾਮਿਲ ਕਰਾਂਗੇ।
ਜੀ। ਜੀ ਜੀ। ਤਾਂ ਸਾਡੇ ਨਾਲ ਸਨ ਡਾਕਟਰ ਨਰਿੰਦਰ ਸਿੰਘ, ਜਿਨ੍ਹਾਂ ਨੇ ਬਹੁਤ ਵਧੀਆ ਢੰਗ ਨਾਲ ਇਸ ਵਿਸ਼ੇ ਦੇ ਉੱਤੇ ਬੜੀ ਡੂੰਘਾਈ ਨਾਲ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਖਾਸ ਰਹਿ ਸਕਦਾ ਹੈ, ਉਹਦੇ ਮੁਤਲਕ ਵਿਚਾਰ ਚਰਚਾ ਕੀਤੀ ਹੈ। ਉਮੀਦ ਕਰਦੇ ਹਾਂ ਦਰਸ਼ਕ ਪ੍ਰੋਗਰਾਮ ਪਸੰਦ ਕਰਨਗੇ। ਫਿਲਹਾਲ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।